ਜੇਕਰ ਤੁਸੀਂ Jaipur ਘੁੰਮਣ ਜਾ ਰਹੇ ਹੋ ਤਾਂ ਇਹ ਚੀਜ਼ਾਂ ਦੇਖਣੀਆਂ ਕਦੇ ਵੀ ਨਾ ਭੁੱਲਿਆ ਜਾਓ। ਸਭ ਤੋਂ ਪਹਿਲਾਂ ਤਾਂ ਬਿਰਲਾ ਮੰਦਿਰ, ਇਹ ਸਭ ਤੋਂ ਪਹਿਲਾਂ, ਅਤੇ ਉਸ ਤੋਂ ਬਾਅਦ ਅਲਬਰਟ ਹਾਲ ਮਿਊਜ਼ੀਅਮ। ਇਹਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ, ਇੱਕ ਬਹੁਤ ਪੁਰਾਣੀ ਮਮੀਜ਼ ਦੀ ਪਈ ਹੈਗੀ ਇੱਥੇ ਬੋਡੀ, ਅਤੇ ਬਾਕੀ ਕਾਫੀ ਕੁਛ ਇੱਦਾਂ ਦਾ ਜਿਹੜਾ ਰਾਜੇ ਵਰਤਦੇ ਵਰਤਾਉਂਦੇ ਹੁੰਦੇ ਸੀਗੇ, ਜਿਵੇਂ ਕਿ ਉਹਨਾਂ ਦੇ ਵਿੱਚੋਂ ਪਿੱਛੇ ਜਿਹੇ ਇੱਕ ਗਾਣਾ ਆਇਆ ਸੀਗਾ ਸੁਰਾਹੀ ਜਿੱਡੀ ਤਾਂ ਹੁਣ ਆਹ ਸੁਰਾਹੀ, ਇਹਦੇ ਵਿੱਚ ਪਾਣੀ ਪੈਂਦਾ ਸੀ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਇਹਦੇ ਆਸੇ-ਪਾਸੇ ਮੋਰੀਆਂ ਹੈਗੀਆਂ ਅਤੇ ਇਹਦੇ ਵਿੱਚ ਪਾਣੀ ਕਿੱਦਾਂ ਪੈਂਦਾ ਹੋਊਗਾ। ਇਹ ਸੁਰਾਹੀ ਦੇ ਵਿੱਚ ਇੱਕ ਹੋਰ ਸੁਰਾਹੀ ਬਣੀ ਵੀ ਸੀਗੀ ਜਿਹਦੇ ਵਿੱਚ ਇਹ ਪਾਣੀ ਪੈਂਦਾ ਸੀ। ਤਾਂ ਪਤਾ ਹੀ ਨਹੀਂ ਕਿੰਨੀਆਂ ਕਿੰਨੀਆਂ ਹੀ ਵਰਾਇਟੀ ਦੇ ਇੱਥੇ ਰਾਜਿਆਂ ਦੇ ਜਿਹੜੇ ਬਰਤਨ ਪਏ ਸੀਗੇ, ਜਿਨ੍ਹਾਂ ਦੇ ਉੱਪਰ ਸੋਨੇ ਚਾਂਦੀ ਦੀ ਕਾਸੀ ਦੀ ਨਿਕਾਸੀ ਕੀਤੀ ਹੋਈ ਸੀਗੀ ਅਤੇ ਕਿਆ ਖੂਬਸੂਰਤੀ ਸੀਗੀ। ਕੱਪੜੇ ਬੜੇ ਤਰ੍ਹਾਂ ਦੇ ਰਾਜਿਆਂ ਦੇ ਪਏ ਸੀਗੇ ਜਿਨ੍ਹਾਂ ਦੇ ਵਿੱਚੋਂ ਪਿਓਰ ਪਸ਼ਮੀਨਾ। ਅਤੇ ਜਿਹੜੀ ਆਪਾਂ ਅੱਜ ਦੇ ਟਾਈਮ ਦੇ ਜੇ ਗੱਲ ਕਰੀਏ ਨਾ, ਤਾਂ Jaipur ਸ਼ਹਿਰ ਇੱਕ ਇੱਦਾਂ ਦਾ ਸੀਗਾ ਜਿਹਦੇ ਅਲੱਗ-ਅਲੱਗ ਗੇਟ ਬਣਾਏ ਗਏ ਸੀਗੇ ਅਤੇ ਇੱਕ ਚਾਰ ਦੀਵਾਰੀ ਦੇ ਅੰਦਰ ਸੀਗਾ। ਉਸ ਤੋਂ ਬਾਅਦ ਸਿਟੀ ਪੈਲਸ, ਸਿਟੀ ਪੈਲਸ 'ਚ ਆਹ ਪਿੰਕ ਰੰਗ ਦੀ ਇੱਕੋ ਇੱਕ ਐਂਬੈਸਡਰ ਤਿਆਰ ਕੀਤੀ ਗਈ ਸੀਗੀ ਜਿਹੜੀ ਪਿੰਕ ਕਲਰ ਦੀ ਸੀਗੀ ਅਤੇ ਇਹ ਅੱਜ ਵੀ ਉੱਥੇ ਖੜ੍ਹੀ ਹੈਗੀ ਆ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਹਵਾ ਮਹਿਲ ਵਾਲੇ ਪਾਸੇ। ਤਾਂ ਇਹ ਹਵਾ ਮਹਿਲ ਰਾਜੇ ਨੇ ਆਪਦੀਆਂ ਬਾਰਾਂ ਰਾਣੀਆਂ ਵਾਸਤੇ ਬਣਾਇਆ ਸੀਗਾ, ਜਿਹਦੇ ਵਿੱਚ ਨੌ ਸੌ ਤਰਵੰਜਾ ਖਿੜਕੀਆਂ ਹੈ। ਅਤੇ ਇਹਨੇ ਖਿੜਕੀਆਂ ਇੱਦਾਂ ਬਣਾਈਆਂ ਗਈਆਂ ਸੀਗੀਆਂ ਵੀ ਅੰਦਰੋਂ ਤਾਂ ਬਾਹਰ ਸਾਰਾ ਕੁਝ ਦਿਸਦਾ, ਪਰ ਬਾਹਰੋਂ ਅੰਦਰ ਕੁਝ ਨਹੀਂ ਦਿਸਦਾ। ਅਤੇ ਹਵਾ ਮਹਿਲ ਇਹਨੂੰ ਕਿਉਂ ਕਿਹਾ ਜਾਂਦਾ ਸੀਗਾ, ਉਹ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸ ਹੀ ਚੁੱਕਿਆ। ਇੱਕ ਤਾਂ ਇੱਥੇ ਹਵਾ ਬਹੁਤ ਆਉਂਦੀ ਹੈ, ਦੂਜਾ ਨੰਬਰ ਇਹਦੀ ਕੋਈ ਵੱਡੀ ਨੀਂਹ ਹੈ ਨਹੀਂ ਗੀ, ਥੱਲੇ ਡੂੰਘੀ ਨੀਂਹ ਹੈ ਨਹੀਂ ਗੀ, ਜਿਹਦੇ ਕਰਕੇ ਕਿ ਇਹ ਧਰਤੀ ਦੇ ਉੱਪਰ ਹੀ ਪਿਆ ਹੈਗਾ, ਤਾਂ ਇਹ ਕਰਕੇ ਇਹਨੂੰ ਹਵਾ ਮਹਿਲ ਕਿਹਾ ਜਾਂਦਾ। ਬਾਕੀ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ ਕਿਵੇਂ ਅੰਦਰੋਂ ਸਾਰਾ ਮਹਿਲ ਆ ਜਿਹੜਾ ਉਹ ਬਾਹਰਲੇ ਪਾਸੋਂ ਪੂਰਾ ਤਰੀਕੇ ਦੇ ਨਾਲ ਆ ਜਿਹੜਾ ਦਿਸਦਾ ਹੈਗਾ। ਅਤੇ ਇਹਦੇ ਵਿੱਚ ਰਾਜੇ ਦੀਆਂ ਲਗਭਗ ਬਾਰਾਂ ਰਾਣੀਆਂ ਰਹਿੰਦੀਆਂ ਸੀਗੀਆਂ, ਬਾਰਾਂ ਦੇ ਲਈ ਅਲੱਗ-ਅਲੱਗ ਅਪਾਰਟਮੈਂਟ ਸੀਗੇ ਅਤੇ ਅਲੱਗ-ਅਲੱਗ ਦੇ ਵੇਖਣ ਦੇ ਵਾਸਤੇ ਅਲੱਗ-ਅਲੱਗ ਖਿੜਕੀ ਸੀਗਾ, ਜਿਵੇਂ ਤੁਸੀਂ ਦੇਖ ਰਹੇ ਹੋ ਬਾਹਰ ਖਿੜਕੀ ਦੀਂਹਦੀ ਆ। ਇਸ ਤੋਂ ਅੱਗੇ ਆ ਜਾਂਦੇ ਆਪਾਂ ਜਲ ਮਹਿਲ ਵਾਲੇ ਪਾਸੇ। ਇਹ ਜਲ ਮਹਿਲ ਅੱਜ ਦੇ ਸਮੇਂ ਬੰਦ ਪਿਆ ਹੈਗਾ, ਤਾਂ ਇਹਦਾ ਕੁਛ ਚੱਲ ਰਿਹਾ ਪ੍ਰੋਜੈਕਟ, ਪਰ ਆਉਣ ਵਾਲੇ ਟਾਈਮ 'ਚ ਇੱਥੇ ਹੋ ਸਕਦਾ ਆਪਾਂ ਨੂੰ ਹੋਟਲ ਦੇਖਣ ਨੂੰ ਮਿਲੇ। ਉਸ ਤੋਂ ਬਾਅਦ ਆਪਾਂ ਅੱਗੇ ਆ ਜਾਂਦੇ ਹਾਂ ਖਜ਼ਾਨਾ ਮਹਿਲ ਵਾਲੇ ਪਾਸੇ। ਖਜ਼ਾਨਾ ਮਹਿਲ ਦੇ ਵਿੱਚ ਜੋ ਵੀ ਜਵੈਲਰੀ ਪਈ ਆ ਨਾ, ਉਹਦੇ ਵਿੱਚੋਂ ਬਹੁਤ ਜ਼ਿਆਦਾ ਜਵੈਲਰੀ ਹੈ ਜਿਹੜੀ ਉਹ ਓਰੀਜਨਲ ਹੈਗੀ ਆ, ਅਤੇ ਉਹਦੇ ਵਿੱਚੋਂ ਬਹੁਤ ਸਾਰੀ ਜਵੈਲਰੀ ਜਿਹੜੀ ਉਹ ਬਾਲੀਵੁੱਡ 'ਚ ਵਰਤੀ ਗਈ ਆ। ਆਹ ਸਭ ਤੋਂ ਵੱਡੀ ਰਿੰਗ ਜਿਹੜੀ ਗਿਨੀਜ਼ ਬੁੱਕ ਆਫ ਵਰਲਡ ਦੇ ਵਿੱਚ ਇਹਦਾ ਰਿਕਾਰਡ ਹੈਗਾ। ਅਤੇ ਆਹ ਜਿਹੜਾ ਤੁਸੀਂ ਆਹ ਦੇਖ ਰਹੇ ਹੋ ਮੁਕਟ ਜਿਹਾ, ਇਹ ਤਾਜ ਮਹਿਲ ਮੂਵੀ ਦੇ ਵਿੱਚ ਵਰਤਿਆ ਗਿਆ ਸੀਗਾ ਅਤੇ ਆਹ ਜਿਹੜੀ ਸਾਰੀ ਜਵੈਲਰੀ ਇਹ ਬਾਲੀਵੁੱਡ ਮੂਵੀਆਂ ਦੇ ਵਿੱਚ ਵਰਤੀ ਗਈ ਹੈ। ਜੇਕਰ ਤੁਸੀਂ ਗੌਰ ਨਾਲ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ। ਆਹ ਸ਼੍ਰੀ ਰਾਮ ਜੀ ਦੇ ਉਹ ਪੱਥਰ ਜਿਹੜੇ ਉਹਨਾਂ ਨੇ ਸ਼੍ਰੀ ਲੰਕਾ ਨੂੰ ਪੁਲ ਬਣਾਉਣ ਲੱਗਿਆਂ, ਰਾਮ ਸੇਤੂ ਬਣਾਉਣ ਲੱਗਿਆਂ ਲਾਏ ਸੀਗੇ, ਅਤੇ ਇਹ ਉੱਥੋਂ ਪੱਥਰ ਲਿਆ ਕੇ ਇੱਥੇ ਦਰਸ਼ਨਾਂ ਦੇ ਲਈ ਰੱਖੇ ਗਏ ਆ। ਵਾਕਈ ਇਹ ਇੱਕ ਖਜ਼ਾਨਾ ਮਹਿਲ ਆ।
ਤੇ ਇਹਨੂੰ PinkCity ਕਿਉਂ ਕਿਹਾ ਜਾਂਦਾ? ਕਿਉਂਕਿ ਨਾ ਉਦੋਂ ਰਾਜਾ ਜੈ ਸਿੰਘ ਨੇ ਇਹਨੂੰ ਇੱਕ ਇੱਦਾਂ ਦਾ ਹੀ ਰੰਗ ਕਰਾਇਆ ਸੀਗਾ ਜਿਹੜਾ ਹੁਣ ਰੰਗ ਆ। ਜ਼ਿਆਦਾ ਲੋਕ ਇਹਨੂੰ ਦੇਖ ਕੇ ਕਹਿ ਦਿੰਦੇ ਵੀ ਇਹ ਕਿਹੜੀ PinkCity ਆ, ਤਾਂ ਉਦੋਂ ਰੰਗਾਂ ਦਾ ਕੋਈ ਬਹੁਤਾ ਗਿਆਨ ਨਹੀਂ ਹੁੰਦਾ ਸੀਗਾ। ਤਾਂ ਫਿਰ ਉੱਥੇ ਇੱਕ ਅੰਗਰੇਜ਼ ਆਇਆ ਸੀਗਾ, ਜਦੋਂ ਉਹਨੇ ਆ ਕੇ ਵੇਖਿਆ ਨਾ ਤਾਂ ਉਹਨੇ ਇਹਦਾ ਨਾਂ ਰੱਖਿਆ ਸੀਗਾ PinkCity. ਤਾਂ ਅੱਜ ਵੀ ਇਹ ਉਸੇ ਹੀ ਤਰ੍ਹਾਂ ਤੇ ਉਸੇ ਹੀ ਰੰਗ ਦੇ ਵਿੱਚ ਹੈਗੀ ਆ। ਜਦੋਂ ਦੀਵਾਲੀ ਦਾ ਟਾਈਮ ਆਉਂਦਾ ਨਾ ਤਾਂ ਉਦੋਂ ਬਹੁਤ ਖੂਬਸੂਰਤ ਜਿਹੜਾ ਕਿ ਮਾਹੌਲ ਸ਼ਹਿਰ ਦਾ ਵੇਖਣ ਵਾਲਾ ਹੁੰਦਾ। ਤੇ ਆਹ ਮੇਰਾ ਹੋਟਲ ਸੀਗਾ, ਇਸ ਹੋਟਲ ਦੇ ਵਿੱਚ ਮੈਂ ਰੁਕਿਆ ਸੀਗਾ। ਬਹੁਤ ਕਿਆ ਯਾਰ ਬਾਤਾਂ ਸੀਗੀਆਂ। ਇਹਦਾ ਨਾਂ ਹੈਗਾ ਦਾ ਗ੍ਰੈਂਡ ਅਨੁਕੰਪਾ ਤੇ ਸਰਵਿਸ ਬਹੁਤ ਘੈਂਟ ਸੀਗੀ ਇਹਨਾਂ ਦੀ, ਬੰਦੇ ਬਹੁਤ ਵਧੀਆ ਸੀਗੇ, ਹਰ ਇੱਕ ਤਰ੍ਹਾਂ ਦੇ ਨਾਲ ਇਹਨਾਂ ਨੇ ਕੰਪਰੋਮਾਈਜ਼ ਕੀਤਾ, ਹਰ ਇੱਕ ਚੀਜ਼ ਜੋ ਵੀ ਪ੍ਰੋਵਾਈਡ ਕਰ ਸਕਦੇ ਸੀ ਇਹਨਾਂ ਨੇ ਕੀਤੀ। ਉਹ ਹਰ ਬਹੁਤ ਜਾਣੀ ਕਿ ਇਹਨਾਂ ਨੇ ਸਾਥ ਦਿੱਤਾ। ਤੇ ਇਹ ਉਦੋਂ ਅੱਗੇ ਜੇ ਆਪਾਂ ਗੱਲ ਕਰੀਏ ਤਾਂ ਆਹ ਤੋਪ ਦੇ ਬਾਰੇ ਮੈਂ ਦੱਸ ਹੀ ਚੁੱਕਿਆ। ਇਹ ਇੱਕ ਇੱਦਾਂ ਦੀ ਤੋਪ ਆ ਜਿਹਨੇ Rajasthan ਦੀਆਂ ਰਿਆਸਤਾਂ ਨੂੰ ਬਚਾ ਕੇ ਰੱਖਿਆ ਸੀਗਾ। ਇਹਦਾ ਡਰ ਹੀ ਬਹੁਤ ਤਕੜਾ ਸੀਗਾ। ਇਹਦੇ ਵਿੱਚ ਸੌ ਕਿਲੋ ਬਰੂਦ ਪੈਂਦਾ ਸੀ ਤੇ ਪੰਜਾਹ ਕਿਲੋ ਦਾ ਗੋਲਾ ਪੈਂਦਾ ਸੀਗਾ। ਆਹ ਆਹ ਜੈਗੜ੍ਹ ਫੋਰਟ ਦੇ ਵਿੱਚ ਖੜ੍ਹੀ ਹੈ ਇਹ ਤੋਪ ਤੇ ਇਹਨੂੰ ਜਦੋਂ ਪਹਿਲੀ ਵਾਰੀ ਟੈਸਟਿੰਗ ਦੇ ਲਈ ਚਲਾਇਆ ਗਿਆ ਸੀ, ਇੱਕ ਵਾਰੀ ਚੱਲੀ ਆ ਇਹ ਜਦੋਂ ਸਿਰਫ ਟੈਸਟਿੰਗ ਵਾਸਤੇ। ਤਾਂ ਜਦੋਂ ਇਹਨੂੰ ਚਲਾਇਆ ਗਿਆ ਸੀਗਾ ਤਾਂ ਜਿਹੜੇ ਬੰਦੇ ਨੇ ਇਹਨੂੰ ਚਲਾਇਆ ਸੀਗਾ ਤਾਂ ਉਹਨੇ ਇੱਕ ਬਹੁਤ ਲੰਬੀ ਬੱਤੀ ਬਣਾ ਕੇ ਤਾਂ ਉਹਨੂੰ ਜਦੋਂ ਥੱਲੋਂ ਅੱਗ ਲਾਈ ਸੀ ਤੇ ਉਸ ਤੋਂ ਬਾਅਦ ਆਹ ਕੁੰਡ ਦੇ ਵਿੱਚ ਛਾਲ ਮਾਰਤੀ ਸੀਗੀ, ਫਿਰ ਵੀ ਉਸ ਬੰਦੇ ਦੇ ਕੰਨਾਂ ਦੇ ਪਰਦੇ ਪਾਟ ਗਏ ਸੀਗੇ। ਆਹ ਤੁਹਾਨੂੰ ਆਹ ਚੁੰਡ ਉੱਤੋਂ ਦੀਂਹਦੀ ਆ ਨਾ, ਇਹਦੇ ਥੱਲੇ ਉਹ ਖੜ੍ਹੀ ਆ ਤੇ ਵੇਖੋ ਕਿੰਨੀ ਦੂਰ ਆ ਉੱਥੋਂ, ਤੇ ਅੱਗੇ ਕੁੰਡ ਇਹ ਫੁੱਲ ਪਾਣੀ ਨਾਲ ਭਰਿਆ ਗਿਆ ਸੀਗਾ। ਤਾਂ ਅੱਜ ਵੀ ਇਹਦੇ ਵਿੱਚ ਜਿਹੜਾ ਬਰਸਾਤਾਂ ਦਾ ਪਾਣੀ ਆ ਆਉਂਦਾ ਹੈਗਾ। ਤਾਂ ਉਸ ਤੋਂ ਅੱਗੇ ਜੇ ਆਪਾਂ ਆਹ ਤੋਪਾਂ ਦੀ ਗੱਲ ਕਰੀਏ ਤੇ ਇਹਦੇ ਟਾਇਰਾਂ 'ਤੇ ਤੁਸੀਂ ਧਿਆਨ ਦਿਆ ਜੋ, ਜਿੰਨੀ ਇਹਦੀ ਟਾਇਰਾਂ ਦੀ ਲੰਬਾਈ ਚੌੜਾਈ ਹੈਗੀ ਆ ਉਨੀ ਹੀ ਚੌੜਾਈ ਅੱਜ ਦੇ ਸਮੇਂ ਦੇ ਵਿੱਚ ਆਪਣੀਆਂ ਰੇਲ ਗੱਡੀਆਂ ਦੀ ਆ। ਤੇ ਆਹ ਪੁਰਾਣਾ WhatsApp ਹੁੰਦਾ ਸੀਗਾ ਜਾਂ ਪੁਰਾਣਾ ਫੋਨ ਕਹਿ ਲਈਏ, ਇੱਥੋਂ ਖੜ੍ਹ ਕੇ ਆਵਾਜ਼ ਦਿੱਤੀ ਜਾਂਦੀ ਸੀਗੀ। ਇਹ ਆਵਾਜ਼ ਰਾਜੇ ਦੇ ਰਾਣੀ ਦੇ ਮਹਿਲ ਤੱਕ ਕਮਰੇ ਤੱਕ ਪਹੁੰਚਦੀ ਸੀਗੀ। ਤਾਂ ਇਹ ਇੱਕ ਬੜਾ ਘੈਂਟ ਜਿਹਾ ਕਨਸੈਪਟ ਸੀਗਾ। ਇਹਨੂੰ ਜਦੋਂ ਲੋੜ ਹੁੰਦੀ ਸੀ ਉਦੋਂ ਖੋਲ੍ਹਿਆ ਜਾਂਦਾ ਸੀਗਾ, ਬਾਅਦ 'ਚ ਬੰਦ ਕਰ ਦਿੱਤਾ ਜਾਂਦਾ ਸੀਗਾ। ਤੇ ਨਾਹਰਗੜ੍ਹ ਫੋਰਟ ਨੂੰ ਜਾਂਦੇ ਹਾਂ, ਜਦੋਂ ਰਸਤੇ 'ਚ ਆਪਾਂ ਜਾਂਦੇ ਹਾਂ ਤਾਂ ਥੋੜ੍ਹਾ ਜਿਹਾ ਪਹਾੜੀ ਜਿਹਾ ਇਲਾਕਾ ਆਉਂਦਾ ਹੈਗਾ ਤੇ ਉੱਥੇ ਯਾਰ ਕਿਆ ਖੂਬਸੂਰਤੀ ਆ। ਆਹ ਹੈਗਾ ਨਾਹਰਗੜ੍ਹ ਫੋਰਟ। ਜਿਹਨੇ ਨਾਹਰਗੜ੍ਹ ਫੋਰਟ ਨਹੀਂ ਨਾ ਦੇਖਿਆ Jaipur ਜਾ ਕੇ ਤੇ ਉਹਨੇ ਕੁਛ ਦੇਖਿਆ ਹੀ ਨਹੀਂ ਸਮਝ ਲਓ। ਤਾਂ ਉਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ, ਇਹਨੂੰ ਬਾਵੜੀ ਵੀ ਕਹਿੰਦੇ ਆ, ਪੀਨਾ ਮੰਨਾ ਕੁੰਡ ਵੀ ਕਹਿੰਦੇ ਆ ਇਹਨੂੰ। ਇੱਥੇ ਦੜਕ ਮੂਵੀ ਜਿਹੜੀ ਉਹ ਸ਼ੂਟ ਹੋਈ ਸੀਗੀ ਤੇ ਇੱਥੇ ਬਹੁਤ ਘੈਂਟ ਜਿਹੜਾ ਉਹ ਸੀਨ ਉਹਦੇ ਵਿੱਚ ਲਏ ਗਏ ਸੀਗੇ। ਤਾਂ ਉਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਤਾਂ ਇਹ ਹੈਗਾ ਆਮਿਰ ਫੋਰਟ, ਅਮੀਰ ਫੋਰਟ, ਅੰਬਰ ਫੋਰਟ, ਇਹਨੂੰ ਕਈ ਨਾਂ ਹੈਗੇ ਆ ਇਹਦੇ। ਤਾਂ ਇਹ ਉਹਨਾਂ ਦੇ ਜਿਹੜੇ ਸੇਵਕ ਸੀਗੇ ਉਹਨਾਂ ਦੇ ਰਹਿਣ ਵਾਲੇ ਕਮਰੇ ਸੀਗੇ ਇਹ। ਇੱਥੋਂ ਹੀ ਸਭ ਤੋਂ ਘੈਂਟ ਵਿਊ ਆਉਂਦਾ ਸੀਗਾ ਤੇ ਮੈਂ ਸੋਚਿਆ ਵੀ ਇਹ ਤੁਹਾਡੇ ਨਾਲ ਸ਼ੂਟ ਕਰਕੇ ਜਿਹੜਾ ਸਾਹਮਣੇ ਕਰਾਂ। ਉਸ ਤੋਂ ਅੱਗੇ ਜਿਹੜਾ ਬੰਦਾ ਚੋਖੀ ਢਾਣੀ ਨਹੀਂ ਗਿਆ ਉਹ ਤਾਂ ਫਿਰ ਗਿਆ ਹੀ ਨਹੀਂ ਨਾ ਕਿਤੇ, ਉਹ ਤਾਂ ਫਿਰ Jaipur ਘੁੰਮਿਆ ਹੀ ਨਹੀਂ ਗਾ। ਤਾਂ ਕੀ ਇੱਥੇ ਤੁਸੀਂ ਮਸਾਜ ਤੋਂ ਲੈ ਕੇ ਯਾਰ ਕਿਆ ਨਾਚ ਗਾਣਾ, ਕੀ ਮੈਂ ਕਹਿੰਦਾ ਜੋ ਵੀ Rajasthan ਦੀ ਵਿਰਾਸਤ ਹੈਗੀ ਨਾ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੀ ਹੀ ਮਿਲੂਗੀ।
ਹਰ ਇੱਕ ਚੀਜ਼ ਇਹਨਾਂ ਦਾ ਫੂਡ ਤੱਕ ਦੇਸੀ ਘਿਓ ਦੇ ਵਿੱਚ ਅੱਜ ਤੱਕ ਤਿਆਰ ਹੁੰਦਾ। ਇਕੱਲਾ ਇੱਥੇ ਨਹੀਂ, ਸਾਰੇ Rajasthan ਦੇ ਵਿੱਚ ਜਿੱਥੇ ਮਰਜ਼ੀ ਤੁਸੀਂ ਰੋਟੀ ਖਾ ਲਿਆ ਜੋ। ਆ ਇੱਕ ਬੇਬੇ ਆ, ਬਾਜਰੇ ਦੀ ਰੋਟੀ ਦੇ ਉੱਪਰ ਨਾ ਇੱਕ ਚਿੱਬੜਾਂ ਦੀ ਚਟਨੀ ਤੇ ਅਦਰਕ ਦੀ ਚਟਨੀ ਰੱਖ ਕੇ ਦਿੰਦੀ ਆ। ਮੈਂ ਕਹਿੰਦਾ ਕਿਆ ਨਾਲ ਲੱਸੀ ਲੁੱਸੀ, ਕਿਆ ਬਾਤਾਂ ਹੁੰਦੀਆਂ ਯਾਰ, ਕਿਆ ਟੇਸਟੀ ਫੂਡ ਆ। ਤੇ ਕੀ ਤੁਸੀਂ ਉੱਥੇ ਜਾਦੂ ਦਾ ਸ਼ੋਅ ਤੱਕ ਵੇਖ ਸਕਦੇ ਹੋ। ਤੇ ਜਿਵੇਂ ਫੂਡ ਦੀ ਮੈਂ ਪਹਿਲਾਂ ਹੀ ਗੱਲ ਕਰਕੇ ਹਟਿਆ ਵੀ ਫੂਡ ਅੱਜ ਵੀ ਇਹਨਾਂ ਦਾ ਦੇਸੀ ਘਿਓ 'ਚ ਤਿਆਰ ਹੁੰਦਾ। ਸਾਡੇ ਵੀ ਇਹ ਰਸੋਈਆਂ ਦੇ ਵਿੱਚ ਹੁੰਦਾ ਸੀਗਾ। ਅਸੀਂ ਕੰਪਨੀਆਂ ਮਗਰ, ਵੱਡੀਆਂ ਵੱਡੀਆਂ ਚੀਜ਼ਾਂ ਦੇ ਮਗਰ ਲੱਗ ਕੇ ਇਹਨਾਂ ਨੂੰ ਆਪਦੀਆਂ ਰਸੋਈਆਂ ਦੇ ਵਿੱਚੋਂ ਕੱਢਤਾ। ਸੋ ਧੰਨਵਾਦ, thank you so much.